ਜਾਂਦਾ ਗੱਲਾਂ ਪਾਣੀ ਚ।
ਲਾਉਂਦੇ ਆਪ ਸਾਫ ਸਫਾਈ ਕਰਦੇ ਲੋਕ।
ਪੱਥਰ ਉੱਥੋਂ ਕੱਲ੍ਹ ਚੁਕਾਇਆ ਆ ਕੇ ਮੈਂ। ਚਲੋ ਤਾਂ ਪੜਾ ਬਾਈ
ਇਹ ਫਿਰ ਵਿਚਾਰੀ ਲੇਬਰ ਕਰ ਰਹੀ ਹੈ।
ਜੇ ਕੋਈ ਲੇਬਰ ਵਾਲੇ ਦੇ ਕੋਈ ਜਨਾਵਰ ਲੜ ਜੇ, ਉਹ ਨਿਕਲੇ ਸੱਪੜਾ ਲੜ ਜੇ, ਕੌਣ ਜ਼ਿੰਮੇਵਾਰ ਹੈ ਵਿਚਾਰੇ?
ਬਈ ਆਪਣਾ
ਆਪਣਾ ਨਾਮ ਜਗਨੰਦਨ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਅੱਜ ਦੱਸਿਆ ਜਾ ਰਿਹਾ ਕੋਈ ਪ੍ਰਬੰਧ ਨਹੀਂ ਤੁਹਾਡੀ ਮੰਡੀ ਦੇ ਵਿੱਚ।
ਜਮਾ ਕੁਛ ਵੀ ਨਹੀਂ ਜੀ, ਐਡੇ ਐਡੇ ਤਾਂ ਮਿੱਟੀ ਹੈ ਜੀ।
ਲਾਈਟ ਦਾ ਪ੍ਰਬੰਧ ਵੀ ਨਹੀਂ ਜੀ, ਲਾਈਟ ਵੀ ਘੱਟ ਹੈ।
ਆਹ ਦੇਖ ਲਓ ਜੀ, ਇਧਰ ਕੱਲੇ ਸੱਪ ਆ ਜੀ ਇਹਦੇ ਵਿੱਚ ਜੀ।
ਹੂੰ।
ਆਹ ਅਸੀਂ ਮੰਜੇ ਇੱਥੇ ਡਾਹ ਰੱਖੇ ਜੀ, ਆਹ ਤੁਸੀਂ ਦੇਖ ਲਓ, ਇੱਧਰ ਪੂਰਾ ਵੀ ਨਹੀਂ ਸਫਾਈ ਕਰਾਈ ਜੀ।
ਮੰਡੀ ਤਾਂ ਅੱਗੇ ਪੀੜੀ ਆਈ, ਕੋਈ ਸਾਫ ਸਫਾਈ ਹੋਵੇ ਇੱਥੇ, ਜੀਰੀ ਲਹੇ ਕਿਸਾਨਾਂ ਦੀ।
ਲਹੂ ਕਿੱਥੇ? ਅਕਸਰ ਲੀਹਾ ਤਾਂ ਹੈਗੇ।
ਬਾਈ ਜੀ, ਕੀ ਨਾਮ ਆ ਆਪਣਾ?
ਆਪਣਾ ਨਾਮ ਸ਼ਿਵਰਾਜ ਸਿੰਘ ਹੈ ਜੀ।
ਸੁਰਾਜ ਸਿੰਘ, ਆ ਜਿਹੜੀ ਜਗ੍ਹਾ ਤੇ ਤੁਸੀਂ ਖੜੇ ਹੋ, ਇਹ ਮੰਡੀ ਦੀ ਜਗ੍ਹਾ ਹੈ?
ਇਹ ਮੰਡੀ ਦੀ ਜਗ੍ਹਾ ਜੀ, ਉੱਥੋਂ ਤੱਕ ਆ।
ਹਾਂ।
ਇਹ ਦਸ ਕਰਮ ਆਈ ਪੱਕੀ ਮੰਡੀ ਤੋਂ ਲੈ ਕੇ ਉੱਥੋਂ ਤੱਕ।
ਅੱਛਾ,
ਇਹਦੀ ਸਾਰੀ ਸਫਾਈ ਹੋਣੀ ਚਾਹੀਦੀ ਹੈ ਜੀ।
ਨਹੀਂ, ਇਸ ਮੰਡੀ ਤੋਂ ਪਹਿਲਾਂ ਤਾਂ ਤਕਰੀਬਨ ਸਾਰੀਆਂ ਮੰਡੀਆਂ ਦੀਆਂ ਜਿਹੜੀਆਂ ਸਫਾਈਆਂ ਕੀਤੀਆਂ ਜਾਂਦੀਆਂ, ਠੇਕੇ ਦਿੱਤੇ ਜਾਂਦੇ ਆ, ਫਿਰ ਤੁਹਾਡੀ ਮੰਡੀ ਦੀ ਸਫਾਈ ਕਿਉਂ ਨਹੀਂ ਹੋਈ?
ਸਾਫ਼ ਹੀ ਕਰਿਆ ਨਹੀਂ ਜੀ। ਹਾਂਜੀ, ਅਸੀਂ ਤਾਂ ਦੇਖਿਆ ਨਹੀਂ ਕੋਈ ਆਇਆ ਇੱਥੇ ਸਾਫ਼ ਕਰਦਾ।
ਹੂੰ।
ਅੱਜ ਉਹ ਠੇਕੇਦਾਰ ਸਾਹਿਬ ਨੂੰ ਫੋਨ ਲਾਇਆ, ਉਹ ਕਹਿੰਦਾ ਸਾਨੂੰ ਪੁੱਛਣ ਵਾਲੇ ਕੌਣ ਹੁੰਦੇ ਆ ਤੁਸੀਂ, ਸਾਨੂੰ ਇਹ ਬੋਲਿਆ ਜੀ।
ਹੂੰ। ਅੱਛਾ, ਨਹੀਂ, ਉਹਨਾਂ ਨੂੰ ਤੁਸੀਂ ਪੁੱਛਿਆ ਨਹੀਂ ਵੀ ਸਫਾਈ ਕਿਉਂ ਨਹੀਂ ਕੀਤੀ ਗਈ ਤੁਹਾਡੇ ਕੋਲ?
ਉਹਨਾਂ ਨੂੰ ਪੁੱਛਿਆ ਜੀ ਵੀ ਦੱਸੋ ਕੀ ਕਰਨਾ, ਉਹ ਕਹਿੰਦਾ ਤੁਹਾਨੂੰ ਪੁੱਛਣ ਵਾਲੀ ਕੌਣ ਹੁੰਨੇ ਆ, ਤੁਹਾਡਾ ਮਤਲਬ ਨਹੀਂ ਪੁੱਛਣ ਦਾ।
ਹਾਂ। ਅੱਛਾ,
ਕਹਿੰਦਾ
ਹੁਣ ਫਿਰ ਸਫਾਈ ਦਾ ਕੀ ਕਰ ਰਹੇ ਹੋ ਤੁਸੀਂ? ਮੰਨ ਲਓ ਵਿੱਚ ਲੇਬਰ ਵੀ ਕਰੀ ਜਾਂਦੀ ਹੈ।
ਸਫਾਈ ਦਾ ਬਹੁਤ ਹੁਣ ਦਿੱਕਤ ਆ ਜੀ, ਸਾਰੇ ਕੁਝ ਵਿੱਚੋਂ ਨਹੀਂ ਚੱਕਿਆ ਜੀ ਸਾਰਾ ਕੁਝ, ਗੰਦ ਪਿਆ ਜਿਕਰ ਲੇਬਰ ਕਰੀ ਜਾਂਦੀ ਹੈ ਸਾਫ਼ ਸਾਰਾ।
ਹਾਂ। ਹੂੰ।
ਆਹ ਹਾਲ ਦੇਖ ਲਓ ਜੀ ਇੱਧਰ ਆ।
ਕੋਈ ਲੈਟਰਿੰਗ ਬਾਥਰੂਮ ਦਾ ਕੋਈ ਪ੍ਰਬੰਧ ਹੈ?
ਨਹੀਂ ਜੀ, ਇੱਥੇ ਇੱਕ ਲਾਈਟ ਦਾ ਪ੍ਰਬੰਧ ਵੀ ਨਹੀਂ ਇੱਧਰ।
ਹਾਂ।
ਮੰਡੀ ਐਡੀ ਆ ਗਈ, ਇੱਧਰ ਸਾਰੇ ਪਿਆ ਜੀ, ਬਾਥਰੂਮ, ਪਾਣੀ, ਸਾਰੇ ਕਾਸੇ ਦਾ ਪ੍ਰਬੰਧ ਨਹੀਂ ਇੱਥੇ।
ਹੂੰ। ਨਹੀਂ, ਸਰਕਾਰ ਤਾਂ ਕਹਿੰਦੇ ਬੜਾ ਅਮ, ਕਿਸਾਨਾਂ ਦੇ ਨਾਲ ਹੈ, ਕਹਿੰਦੇ ਪਹਿਲਾਂ ਪ੍ਰਬੰਧ ਹੈ ਜਿਹੜੇ ਝੋਨੇ ਨੂੰ ਲੈ ਕੇ ਕਰ ਲਏ, ਨਾਲ ਦੀ ਨਾਲ ਤੁਹਾਡੇ ਪੈਸੇ ਖਾਤਿਆਂ 'ਚ ਆਉਣਗੇ।
ਹਜੇ ਤੱਕ ਤਾਂ ਕੋਈ ਪ੍ਰਬੰਧ ਹੋਇਆ ਨਹੀਂ ਇਹੀ ਦੇਖਿਆ।
ਹੂੰ।
ਉਹ ਤੁਹਾਡੇ ਸਾਹਮਣੇ ਬਾਕੀ ਦਿਸੀ ਜਾਂਦਾ ਜੀ ਤੁਹਾਨੂੰ। ਆਹ ਦੇਖ ਲਓ ਜੀ ਹੁਣ ਆਹ ਕਿੱਡਾ ਕਿੱਡਾ ਪੰਜ ਪੰਜ ਫੁੱਟ ਛੇ ਛੇ ਫੁੱਟ ਘਾਹ ਹੋਇਆ ਪਿਆ ਜੀ।
ਬੱਬੂ ਜੀ, ਕੀ ਨਾਮ ਆ ਤੁਹਾਡਾ?
ਮੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਦੱਸਿਆ ਜਾ ਰਿਹਾ ਤੁਹਾਡੀ ਮੰਡੀ ਦੇ ਵਿੱਚ ਸਾਫ਼ ਸਫਾਈ ਨਹੀਂ ਹੋਈ।
ਦੇਖੋ ਜੀ, ਇੱਧਰ ਢੇਰੀਆਂ ਟਰੈਕਟਰ ਚੱਲਦੇ ਆ, ਇੱਥੇ ਸਾਡੇ ਮੰਜੇ ਹੁੰਦੇ ਆ।
ਹੂੰ। ਅੱਛਾ।
ਆਹ ਛਾਂ 'ਚ ਪਹਿਲਾਂ ਹੋਰ ਉੱਥੇ ਸੀਗੇ।
ਹਾਂ
ਆਹ ਦੇਖੋ, ਐਡਾ ਐਡਾ ਅੱਜ ਖੜਾ ਘਾਹ ਫੂਸ ਤੇ ਇੱਕ ਜਾਨਵਰ ਹੈ, ਕੱਲ੍ਹ ਸੱਪ ਨਿਕਲਿਆ ਸੀਗਾ।
ਹਾਂ। ਸੱਪ ਨਿਕਲਿਆ ਐਸੀ ਗੱਲ?
ਹਾਂ, ਇਹਦੀ ਵੀ ਸਫਾਈ ਹੋਣੀ ਚਾਹੀਦੀ ਸੀਗੀ।
ਰਾਤ ਨੂੰ ਵੀ ਐਸੇ ਜਗ੍ਹਾ ਤੇ ਹੀ ਹੁੰਦੇ ਹੋ ਤੁਸੀਂ?
ਨਹੀਂ, ਰਾਤ ਨੂੰ ਉਧਰ ਵੀ ਕਰ ਲੈਂਦੇ ਕਈ ਵਾਰੀ, ਕਈ ਵਾਰੀ ਇੱਥੇ ਵੀ।
ਹਾਂ
ਰਾਤ ਨੂੰ ਕਈ ਵਾਰੀ ਟਰੈਕਟਰ ਚੱਲਦੇ ਆ, ਉੱਥੇ ਡਰਦੇ ਫਿਰ ਇੱਥੇ ਵੀ ਹੋ ਜਾਂਦੇ ਆ, ਕਿਉਂਕਿ ਰਾਤ ਨੂੰ ਕੀ ਕਿਹੜੇ ਵੇਲੇ ਟਰੈਕਟਰ ਚੱਲਦੇ ਉੱਤੇ ਆ ਕੇ।
ਹਾਂ ਹਾਂ। ਨਹੀਂ, ਆ ਜਿਹੜਾ ਕੱਖ ਫੂਸ ਪਿਆ ਗਾ, ਇਹ ਮੰਡੀ ਦੀ ਜਗ੍ਹਾ ਹੈ?
ਆਹ ਮੰਡੀ ਜਗ੍ਹਾ ਉਹ ਖੰਭਿਆਂ ਤਾਈਂ।
ਇਹ ਫਿਰ ਦੱਸਿਆ ਜਾ ਰਿਹਾ ਕਹਿੰਦੇ ਸਫਾਈ ਕਰਵਾਈ ਹੈ, ਫਿਰ ਇਹ ਕਿਉਂ ਨਹੀਂ ਕਰਵਾਈ?
ਨਹੀਂ, ਇਸ ਤਾਂ ਕਿਤੇ ਦਾਗਦੀ ਤਾਂ ਹੈ ਨਹੀਂ ਵੇਖ ਕਰੀ, ਕਿਤੇ
ਕਰੀ ਨਹੀਂ ਕਿਤੇ?
ਉਹ ਤਾਂ ਇੱਕ ਮਹੀਨਾ ਪਹਿਲਾਂ ਕਰ ਗਿਆ ਜੀ, ਪਤਾ ਨਹੀਂ ਕਹਿੰਦਾ ਮੈਂ ਤਾਂ ਮਹੀਨਾ ਪਹਿਲਾਂ ਕਰ ਗਿਆ।
ਦੀ ਹੈ ਨਹੀਂ ਆਪਾਂ ਨੂੰ। ਕੀ ਤਾਂ ਕਰੀਏ ਕਿ ਨਹੀਂ ਕਰੀਏ, ਆਪਾਂ ਨੂੰ ਕਿਸੇ ਦਿਸੀ ਨਹੀਂ ਕਿੰਨੇ ਕਿੰਨੇ ਕੁਛ ਹੋਇਆ ਪਿਆ।
ਹੂੰ।
ਹਾਂ,
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਬਸ ਸਾਨੂੰ ਪੀਣ ਵਾਲਾ ਪਾਣੀ ਚਾਹੀਦਾ ਇੱਕ ਤਾਂ, ਇੱਕ ਪਿਸ਼ਾਬ ਕਰਨ ਨੂੰ ਥਾਂ ਨਹੀਂ, ਅਸੀਂ ਕਿੱਥੇ ਕਰੀਏ?
ਹਾਂ।
ਸਾਰੇ ਘਰ ਹੈਗੇ, ਜੇ ਕਿਤੇ ਪਿਸ਼ਾਬ ਕਰਨਾ ਮੰਨ ਲਓ ਤੇ ਸਾਰੇ ਘਰ ਆ ਦੇਖੋ ਪਾਸੇ ਆਸੇ,
ਲਾਈਟ ਲਾਈਟ ਵੀ ਚਾਹੀਦੀ ਇੱਧਰ, ਇੱਧਰ ਹਨੇਰਾ ਪੈ
ਹੂੰ
ਲੈਟਰਨ ਵੀ ਹੈ ਨਹੀਂ ਗੀ ਤੇ ਪੀਣ ਵਾਲਾ ਪਾਣੀ ਵੀ ਹੈ ਨਹੀਂ ਗਾ ਕੋਈ, ਖਰਾਬ ਜਿਹਾ ਪਾਣੀ ਹੈ, ਢੱਕਣ ਹੈ ਨਹੀਂ ਗਾ ਹੌਦ ਦੇ ਉੱਤੇ ਡਿੱਗਦੇ ਜਾਨਵਰ।
ਹੂੰ। ਕੀ ਨਾਮ ਹੈ ਤੁਹਾਡਾ?
मेरा नाम मिथिलेश कुमार है बाबूजी।
ਅਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਅੱਜ ਇਕੱਠੇ ਹੋਏ ਹੋ, ਕੀ ਗੱਲ ਹੋਈ ਹੈ ਇੱਥੇ?
गल ये हुई जी, हम लोग दाना मंडी है जज्जल, यहाँ कोई चीज़ का सुविधा नहीं है, ना तो लेटरिन बाथरूम का सुविधा है और ना पानी पुनी का साधन है, कोई भी चीज़ नहीं है।
ਹੂੰ। ਹਾਂ।
पेड़ भी बिल्कुल ही जब ही गंदा था जी। चार दिन से हम लोग पता नहीं दो दो तीन ट्राली मिट्टी निकाले, उन तक भी सफाई चंगी तरह नहीं होया है।
ਆਪ ਕਰ ਰਹੇ ਹੋ ਸਫਾਈ ਤੁਸੀਂ ਖੁਦ ਕਰ ਰਹੇ ਹੋ?
हाँ जी, हम लोग अब खुद किए हैं।
ना यहाँ मटका है पानी पीने का, ना कुछ है।
ये सारा गंद पड़ा हुआ था, देखो मिट्टी का ढेर, ना पानी का साधन है उसके ऊपर, वैसे टक्कन भी नहीं है उसके ऊपर, बाथरूम भी नहीं है।
ਢੱਕਣ ਵੀ ਨਹੀਂ ਹੈ ਪੀਣ ਵਾਲੇ ਪਾਣੀ। ਅੱਛਾ, ਹੋਰ ਕੀ ਦਿੱਕਤ ਆ ਰਹੀ? ਤੁਸੀਂ ਖਾਣਾ ਇੱਥੇ ਹੀ ਬਣਾਉਂਦੇ ਹੋ ਫਿਰ?
हाँ, खाना इथे बनाते हैं सारा। ये अभी तो चलो दो चार दिन से आए हैं, पाँच दिन में यहाँ पानी लेने जगह नहीं मिलेगा, यहाँ गंदगी फैल जाएगा यहाँ पे।
ਹੂੰ ਹੂੰ।
हाँ, मुश्क मार।
ਕੀ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ?
बस सर जी, इसका जो हल हो जाए, पानी का कहीं सिस्टम चला जाएगा तो यहाँ बंदे कोई
बाथरूम का, पानी
ਪਹਿਲੀ
भी काम
का।
ਪਹਿਲੀ ਵਾਰ ਕੰਮ ਕਰ ਰਹੇ ਹੋ ਕਿ ਪਹਿਲਾਂ ਵੀ ਕਰਦੇ ਹੁੰਦੇ ਸੀ ਮੰਡੀਆਂ ਦੇ ਵਿੱਚ ਕੰਮ?
करेगा तो उसको दिक्कत। मैं हम लोग बाबूजी यहाँ आठ साल से आ रहे हैं।
ਅੱਠ ਸਾਲ ਸੇ।
हाँ, पहले भी इस तरह ही है,
ਪਹਿਲਾਂ ਵੀ ਇਸ ਤਰ੍ਹਾਂ ਹੀ ਹੁੰਦਾ ਸੀ ਹਾਲ?
पहले भी इस तरह का
ਹਾਂ,
सब दिन से ऐसा ही है।
ਇਸ ਤਰ੍ਹਾਂ ਹੀ ਹੁੰਦਾ ਇੱਥੇ?
हाँ, कभी सुधार नहीं हुआ है ना।
ਕਭੀ ਨਹੀਂ ਹੁਆ।
पानी पिलाने वाला आंटी जी आता था, वो भी नहीं आता है, उसको भी पगार नहीं मिलता है टाइम पे।
भगा दिया उसको, आया नहीं तो उसको वेतन नहीं मिला तो आया नहीं यहाँ।
हाँ, वो भी नहीं आता है।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ, ਮੈਂ ਕਿਸਾਨ ਯੂਨੀਅਨ ਸਿੱਧੂਪੁਰ ਦਾ ਜੱਜਲ ਦਾ ਪ੍ਰਧਾਨ ਹਾਂ ਜੀ।
ਪ੍ਰਧਾਨ ਜੀ, ਕੀ ਤੁਹਾਡੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਤੁਸੀਂ ਵੀ ਬੋਲ ਰਹੇ ਹੋ ਵੀ ਮੰਡੀ ਦੇ ਪ੍ਰਬੰਧਾਂ ਨੂੰ ਲੈ ਕੇ, ਕੀ ਕਾਰਨ ਹੈ ਉਹ?
ਇਹ ਮੰਡੀ ਦਾ ਜੀ ਤੁਸੀਂ ਆਪ ਹੀ ਦੇਖ ਲਓ, ਚਾਰ ਸਪਰੇ ਜੀ ਕੋਈ ਸਫਾਈ ਨਹੀਂ ਕਰੀ ਜੀ। ਚਾਰ ਸਪਰੇ ਕੱਖ ਖੜੇ ਆ, ਕੱਖ ਜਿੱਥੇ ਖੜੇ ਆ ਜੀ ਇੱਥੇ ਸਾਡਾ ਝੋਨਾ ਲੈਣਾ ਜੀ। ਅਸੀਂ ਕਮੇਟੀ ਵਾਲਿਆਂ ਨੂੰ ਫੋਨ ਕਰਿਆ, ਉਹਨਾਂ ਨੇ ਸਾਨੂੰ ਠੇਕੇਦਾਰ ਦਾ ਨੰਬਰ ਦਿੱਤਾ ਜੀ। ਅਸੀਂ ਠੇਕੇਦਾਰ ਨੂੰ ਫੋਨ ਕਰਿਆ, ਠੇਕੇਦਾਰ ਬਕਾਇਦਾ ਸਾਨੂੰ ਕਹਿੰਦਾ ਤੁਸੀਂ ਕੌਣ ਹੋ ਸਾਨੂੰ ਪੁੱਛਣ ਵਾਲੇ।
ਹੂੰ
ਅਸੀਂ ਆਖਿਆ ਜੀ ਤੁਸੀਂ ਸਫਾਈ ਕਰਕੇ ਗਏ ਹੋ? ਕਹਿੰਦਾ ਇੱਕ ਮਹੀਨਾ ਪਹਿਲਾਂ ਸਰਕਾਰ ਦੇ ਹੁਕਮਾਂ ਕਰਕੇ ਅਸੀਂ ਸਫਾਈ ਕਰ ਗਏ, ਹੁਣ ਨਹੀਂ ਕਹਿੰਦਾ ਅਸੀਂ ਸਫਾਈ ਕਰਦੇ।
ਹੂੰ
ਸਾਨੂੰ ਕਹਿੰਦਾ ਤੁਸੀਂ ਐਂ ਨਹੀਂ ਪੁੱਛ ਸਕਦੇ ਵੀ ਤੁਸੀਂ ਸਫਾਈ ਕਿਉਂ ਨਹੀਂ ਕਰਕੇ ਗਏ ਜੀ।
ਨਹੀਂ, ਜਿਹੜੀ ਆ ਸਫਾਈ ਰਹਿੰਦੀ ਹੈ, ਮੰਨ ਲਓ ਰੇਤੇ ਦੀਆਂ ਢੇਰੀਆਂ ਪਈਆਂ ਨੇ, ਇਹ ਫਿਰ ਉਦੋਂ ਪਹਿਲਾਂ ਦੀਆਂ ਲੱਗੀਆਂ ਹੋਈਆਂ ਨੇ ਕਿ ਬਾਅਦ ਚ ਲੱਗੀਆਂ ਨੇ?
ਹਾਂਜੀ, ਨਹੀਂ ਇਹ ਪਹਿਲਾਂ ਦੀਆਂ ਲੱਗੀਆਂ ਹੋਈਆਂ ਜੀ, ਸਫਾਈ ਕਰਨ ਤੋਂ ਪਹਿਲਾਂ ਦੀਆਂ ਲੱਗੀਆਂ ਹੋਈਆਂ ਜੀ।
ਤੇ ਫਿਰ ਸਫਾਈ ਸਫਾਈ ਕਿੱਥੇ ਕੀਤੀ ਹੈ ਫਿਰ ਤੁਸੀਂ?
ਸਫਾਈ ਕਿਤੇ ਨਹੀਂ, ਉਹ ਕਹਿੰਦੇ ਸਾਡਾ ਤਾਂ ਬੌਂਕਰ ਮਾਰਨ ਦਾ ਅਧਿਕਾਰ ਹੁੰਦਾ ਜੀ, ਮਿੱਟੀ ਪੱਟਣ ਦਾ ਅਧਿਕਾਰ ਨਹੀਂ।
ਹੂੰ
ਅਸੀਂ ਆਖਿਆ ਇੱਟਾਂ ਤੇ ਬੌਂਕਰ ਵੱਜਦੀ ਹੁੰਦੀ ਹੈ, ਮਿੱਟੀ ਤੇ ਨਹੀਂ ਵੱਜਦੀ ਜੀ।
ਹੂੰ
ਆ ਕੱਖ ਚਾਰ ਸਪਰਿਓਂ ਸਾਨੂੰ ਬਕਾਇਦਾ ਉਹ ਐਂ ਕਹਿੰਦਾ ਜੀ ਤੁਸੀਂ ਸਾਨੂੰ ਕੌਣ ਪੁੱਛਣ ਵਾਲੇ।
ਹੂੰ
ਅਸੀਂ ਆਖਿਆ ਜੀ ਤੁਸੀਂ ਪੈਸੇ ਲੈ ਗਏ ਠੇਕੇਦਾਰੋਂ ਵੀ ਸਫਾਈ ਕਾਹਦੀ ਕਰੀਏ? ਕਹਿੰਦੇ ਤੁਸੀਂ ਸਾਨੂੰ ਪੈਸਿਆਂ ਬਾਰੇ ਕੌਣ ਪੁੱਛਣ ਵਾਲੇ।
ਨਹੀਂ, ਹੁਣ ਦੇਖਿਆ ਵੀ ਲੇਬਰ ਕਰ ਰਹੀ ਹੈ ਸਫਾਈ ਹੈ ਜਿਹੜੀ ਇੱਥੇ ਮੰਨ ਲਓ।
ਹਾਂਜੀ, ਲੇਬਰ ਆਪ ਕਰੀ ਜਾਂਦੀ ਹੈ ਜੀ।
ਹੂੰ
ਆ ਢੇਰੀਆਂ ਬਕਾਇਦਾ ਚੱਕ ਚੱਕ ਢੇਰ ਇੱਕ ਥਾਂ ਲਾਈ ਜਾਂਦੀ। ਮੰਡੀ ਸਾਡੀ ਅੱਗੇ ਪਹਿਲਾਂ ਛੋਟੀ ਹੈ ਜੀ।
ਹੂੰ
ਤੇ ਇਹੀ ਅਸੀਂ ਤਾਂ ਕਹਿਣੇ ਆ ਜੀ, ਜੇ ਦੋ ਦਿਨਾਂ 'ਚ ਸਫਾਈ ਨਾ ਹੋਈ ਜੀ, ਇੱਥੇ ਜੋ ਵੀ ਸਰਕਾਰੀ ਮੁਲਾਜ਼ਮ ਆਉਣਗੇ ਅਸੀਂ ਉਹਨਾਂ ਦਾ ਘਿਰਾਓ ਕਰਾਂਗੇ ਜੀ।
ਕੋਈ ਪਾਣੀ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਨੇ?
ਨਹੀਂ, ਕੋਈ ਪ੍ਰਬੰਧ ਨਹੀਂ ਜੀ ਪਾਣੀ ਦੇ। ਇੱਕ ਬੁੜੀ ਲੱਗੀ ਹੁੰਦੀ ਸਾਡੇ ਪਿੰਡ ਦੀ ਜੀ, ਉਹ ਵੀ ਹਟ ਗਈ, ਉਹਨਾਂ ਨੂੰ ਪੈਸੇ ਨਹੀਂ ਦਿੱਤੇ ਜੀ।
ਹੂੰ ਹੂੰ
ਪਿਛਲੇ ਸਾਲ ਵਾਲੇ ਵੀ ਉਹ ਕਹਿੰਦੇ ਪੈਸੇ ਉਹ ਬੁੜੀ ਨੂੰ ਦਿੱਤੇ ਨਹੀਂ ਹੋਏ ਜੀ। ਉਹ ਆਪ ਬਕਾਇਦਾ ਉਹਨਾਂ ਨੇ ਕਿਸਾਨਾਂ ਨੇ ਚੱਕ ਚੱਕ ਤੌੜੇ ਇੱਥੋਂ ਘਰਾਂ ਚੋਂ ਭਰ ਕੇ ਲਿਆਏ ਆ ਜੀ। ਜਿਹੜਾ ਉੱਥੇ ਪਾਣੀ ਦਾ ਪ੍ਰਬੰਧ ਕਰਿਆ ਇਹਨਾਂ ਨੇ ਜੀ, ਤਾਂ ਤੋਂ ਓਪਨ ਹੀ ਪਿਆ ਹੋ ਜੀ। ਜਿਹੜੀਆਂ ਟੂਟੀਆਂ ਸੀਗੀਆਂ ਜੀ, ਉਹ ਮਜ਼ਦੂਰਾਂ ਨੇ ਆਪਦੇ ਪੈਸਿਆਂ ਦੀਆਂ ਲਿਆ ਕੇ ਲਾਈਆਂ। ਚਾਰ ਟੂਟੀਆਂ ਤੇ ਦੋ ਲਾਈਆਂ, ਚਾਰ ਤੇ ਉਹ ਢੱਕਣ ਚੜੇ ਹੋਏ ਆ ਜੀ। ਆਹ ਬੋਤਲਾਂ ਦੇ ਵੱਡ ਵੱਡ ਮੂਹਰੇ ਜੀ ਪੌਗੇ ਚੜਾ ਰੱਖੇ ਉਹਨਾਂ ਤੇ ਜੀ।
ਬਾਈ ਜੀ, ਕੀ ਨਾਮ ਹੈ ਆਪਣਾ?
ਜਗਤਾਰ ਸਿੰਘ ਹੈ ਨਾ ਆਪਣਾ।
ਜਗਤਾਰ ਸਿੰਘ, ਤੁਹਾਡੇ ਪਿੰਡੋਂ ਮੰਨ ਲਓ ਤੁਹਾਨੂੰ ਤੁਸੀਂ ਇੱਕ ਵੀਡੀਓ ਵਾਇਰਲ ਕੀਤੀ ਹੈ ਕਿ ਪ੍ਰਬੰਧਾਂ ਨੂੰ ਲੈ ਕੇ ਮੰਡੀ ਦੇ ਵਿੱਚ, ਕੀ ਕਾਰਨ ਹੈ ਉਹ?
ਹਾਂਜੀ ਹਾਂਜੀ। ਉਹਦਾ ਜੀ ਦਰਅਸਲ ਆਪਣੇ ਪ੍ਰਧਾਨ ਆ ਜੱਜਲ ਦੇ ਜੀ, ਕਿਸਾਨ ਯੂਨੀਅਨ ਦੇ, ਉਹਨਾਂ ਨੇ ਮੈਨੂੰ ਫੋਨ ਕੀਤਾ ਸੀਗਾ ਵੀ ਆਪਣੇ ਮੰਡੀ ਵਿੱਚ ਕਾਫੀ ਗੰਦ ਜਾਂ ਸਫਾਈ ਨਹੀਂ ਹੋਈ, ਵੀ ਤੁਸੀਂ ਆ ਕੇ ਵੀਡੀਓ ਬਣਾਓ, ਕਿਉਂਕਿ ਮੈਂ ਮਾੜੀ ਮੋਟੀ ਵੀਡੀਓ ਬਣਾਉਂਦਾ ਰਹਿੰਦਾ ਗਾ।
ਹੂੰ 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 ਹੂੰ
ਤਾਂ ਅਸੀਂ ਆ ਕੇ ਇੱਥੇ ਦੇਖਿਆ ਤਾਂ ਕਾਫੀ ਢੇਰੀਆਂ ਢੋਰੀਆਂ ਲੱਗੀਆਂ ਪਈਆਂ, ਤੁਹਾਨੂੰ ਦੇਖਿਆ ਹੋਣੀ ਵੀਡੀਓ ਵਿੱਚ ਤਾਂ ਢੇਰੀਆਂ ਲੱਗੀਆਂ ਪਈਆਂ।
ਹੂੰ ਹੂੰ
ਲੇਬਰ ਵਾਲੇ ਸਫਾਈ ਖੁਦ ਕਰੀ ਜਾਂਦੇ ਸੀਗੇ, ਲੇਬਰ ਕਰੀ ਜਾਂਦੀ ਸੀਗੀ, ਹਾਂ, ਜਿਹੜੀ ਬਿਹਾਰ ਤੋਂ ਆਈ ਹੋਈ ਹੈਗੀ ਪ੍ਰਵਾਸੀ ਵਗੈਰਾ।
ਲੇਬਰ ਕਰ ਰਹੀ ਹੈ।
ਤਾਂ ਉੱਥੇ ਇੱਕ ਲੈਟਰਿੰਗ ਬਣੀ ਹੋਈ ਹੈ ਸਾਈਡ ਤੇ, ਦਿਖਾਓਗੇ ਵੀਡੀਓ ਦੇ ਵਿੱਚ, ਤਾਂ ਉਹ ਵੀ ਸ਼ਾਇਦ ਓਪਨ ਹੀ ਪਈ ਹੈਗੀ, ਉਹਦੇ ਕੋਈ ਪਰਦਾ ਵਗੈਰਾ ਨਹੀਂ ਕੀਤਾ ਹੋਇਆ।
ਹੂੰ ਹੂੰ
ਤੇ ਅੱਜ ਜਿੱਥੇ ਤੁਸੀਂ ਮੈਂ ਖੜਾ, ਤੁਸੀਂ ਦੇਖੋ ਇਹ ਉੱਥੋਂ ਤੱਕ ਮੰਡੀ ਹੈਗੀ, ਤੇ ਜਦੋਂ ਝੋਨਾ ਵੱਜ ਜਾਂਦਾ ਹੈਗਾ ਉਦੋਂ ਇੱਥੇ ਪੱਲੀਆਂ ਵਿਛਾ ਕੇ ਇੱਥੇ ਝੋਨਾ ਹੁੰਦਾ ਹੈਗਾ, ਕਣਕ ਵੀ ਇੱਥੇ ਆ ਜਾਂਦੀ ਹੈਗੀ।
ਹੂੰ ਹੂੰ ਹੂੰ
ਤਾਂ ਤੁਸੀਂ ਆ ਦੇਖੋ ਸਫਾਈ ਸਫੂਈ ਇੱਥੇ ਕੁਛ ਨਹੀਂ ਕੀਤੀ। ਤੇ ਅਸੀਂ ਜੋ ਅਸੀਂ ਉਹਨੂੰ ਫੋਨ ਕੀਤਾ, ਹਾਂ ਪ੍ਰਧਾਨ ਨੇ ਆਪਣੇ ਨੇ ਗੱਲ ਕੀਤੀ ਸੀਗੀ, ਤੇ ਉਹ ਕਹਿੰਦਾ ਵੀ ਸ਼ਾਇਦ ਮੈਂ ਸੋਲਾਂ ਤਰੀਕ ਤੱਕ ਜਾਂ ਸੋਲਾਂ ਤਰੀਕ ਤੱਕ ਸ਼ਾਇਦ ਕਰਤੀ ਸਫਾਈ ਇਸ ਚੀਜ਼ ਦੀ,
ਨਹੀਂ, ਤੁਸੀਂ ਗੱਲ ਕੀਤੀ ਠੇਕੇਦਾਰ ਕੌਣ ਹੈ? ਹਾਂ
ਸੋਲਾਂ ਕੱਲ ਪਹਿਲੇ ਕਰ ਗਿਆ ਉਹਦਾ।
ਸੋਲਾਂ ਤਰੀਕ ਤੋਂ ਪਹਿਲਾਂ ਕਰ ਗਿਆ।
ਅੱਛਾ, ਸਫਾਈ ਕਰਤੀ। ਪਰ ਤੁਹਾਡੇ ਤੁਸੀਂ ਜਿਹੜੀ ਜਗ੍ਹਾ ਤੇ ਖੜੇ ਹੋ, ਪਿੱਛੇ ਜਿਹੜਾ ਕੱਖ ਖੜਾ, ਇਹ ਮੰਡੀ ਦੀ ਜਗ੍ਹਾ ਹੈ?
ਹਾਂ, ਪਰ ਸਾਨੂੰ ਇੱਥੇ ਦਿਸ ਨਹੀਂ ਰਹੇ, ਇਹ ਮੰਡੀ ਦੀ ਜਗ੍ਹਾ ਹੈਗੀ, ਪਰ ਸਫਾਈ ਤੁਸੀਂ ਦੇਖਿਓ ਸੋਲਾਂ ਤੇ ਉਹ ਪਹਿਲਾਂ ਖਬਰਾਂ ਕੀ ਕੀ ਕਰਕੇ ਗਿਆ, ਹੁਣ ਤਾਂ ਪਤਾ ਨਹੀਂਗਾ।
ਅੱਛਾ। ਹੂੰ
ਦੇਖੇ ਨਹੀਂ ਕਿਸੇ ਕਰਦਾ।
ਤੇ ਕੋਈ ਪੰਚਾਇਤ ਕੋਲੇ ਵੀ ਆਇਆ ਹੋਵੇ ਜਾਂ ਸਾਨੂੰ ਤਾਂ ਪਤਾ ਨਹੀਂ ਚੀਜ਼ ਦਾ ਵੀ ਕਰਕੇ ਗਿਆ ਕਿ ਕਰਕੇ ਨਹੀਂ ਗਿਆ ਉਹ।
ਹੂੰ ਹੂੰ
ਤਾਂ ਅੱਜ ਤਾਂ ਹੁਣ ਆ ਕੇ ਝੋਨਾ ਆਇਆ ਹਨਾ, ਹੁਣ ਪਤਾ ਲੱਗਿਆ ਵੀ ਆਹ ਚੀਜ਼ ਹੋਈ ਹੈ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਮੰਗ ਤਾਂ ਇਹੀ ਕਰਦੇ ਆ ਵੀ ਇਹਦੀ ਸਫਾਈ ਜਿਹੜੀ ਰਹਿ ਗਈ ਹੈ ਇਹ ਕਰੇ, ਕਿਉਂਕਿ ਹੁਣ ਨਾ ਤਾਂ ਇਹਨਾਂ ਨੂੰ ਕਿਸਾਨ ਕਰ ਸਕਦਾ ਤੇ ਨਾ ਹੀ ਲੇਬਰ ਕਰ ਸਕਦੇ, ਕਿਉਂ ਆਪਦਾ ਝੋਨੇ ਵਾਲੇ ਪਾਸੇ ਵੀ ਹੋਊਗੀ।
ਹੂੰ ਹੂੰ ਹੂੰ
ਤਾਂ ਇਹੀ ਕਰਦੇ ਵੀ ਜਿਹੜੀ ਰਹਿ ਗਈ ਸਫਾਈ ਉਹ ਕਰਨ ਆ ਕੇ, ਤਾਂ ਜਿਹੜਾ ਪੁਖਤਾ ਪ੍ਰਬੰਧ ਹੋ ਰਹਿੰਦੇ ਆ ਲੈਟਰਿੰਗ ਬਾਥਰੂਮ ਦੇ ਉਹ ਵੀ ਕਰਨ।
ਪੀਣ ਵਾਲੇ ਪਾਣੀ ਦੀ ਵੀ ਸਮੱਸਿਆ ਆ ਰਹੀ ਹੈ ਕੋਈ?
ਪੀਣ ਵਾਲੇ ਪਾਣੀ ਦੀ ਸਮੱਸਿਆ, ਹਾਂ ਤੁਸੀਂ ਆ ਕੇ ਦੇਖਿਓ, ਸਿੱਧਾ ਡਾਇਰੈਕਟ ਪਾਣੀ ਜਿਹੜਾ ਹੈਗਾ ਗਾ ਉਹ ਡੱਗੀ ਚ ਆ ਰਿਹਾ ਹੈਗਾ, ਉਹ ਸਾਰਾ ਘਸਮੈਲਾ ਪਾਣੀ ਹੈਗਾ, ਪੀਣ ਯੋਗ ਹੈ ਨਹੀਂਗਾ।
ਹੂੰ
ਉਹ ਚ ਪੱਤੇ ਵਗੈਰਾ ਸਾਰਾ ਕੁਝ ਉਵੇਂ ਹੀ ਆਉਂਦਾ, ਔਰ ਜਿਹੜਾ ਟੈਂਕੀ ਦਾ ਢੱਕਣਾ ਤਾਂ ਵਾਲਾ ਉਹ ਵੀ ਉੱਪਰ ਹੀ ਪਿਆ ਹੈਗਾ, ਖੁੱਲ੍ਹਾ ਹੀ ਆ ਉਹ, ਤਾਂ ਉਹ 'ਚ ਪੱਤੇ ਵਗੈਰਾ ਕੋਈ ਜਾਨਵਰ ਕਿਰਲੀ ਕੁਛ ਵੀ ਉਹਦੇ ਚ ਆ ਸਕਦਾ ਹੈਗਾ, ਤਾਂ ਸਿੱਧਾ ਪਾਣੀ ਪੀਂਦੇ ਹੈਗੇ ਲੇਬਰ ਵਾਲੇ ਵੀ।
ਬਾਈ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਕਰਮਵੀਰ ਸਿੰਘ ਹੈ, ਮਾਰਕੀਟ ਕਮੇਟੀ ਰਾਮੇ ਤੋਂ ਮੰਡੀ ਸੁਪਰਵਾਈਜ਼ਰ ਜੀ।
ਅੱਜ ਅ, ਰਾ- ਜੱਜਲ ਪਿੰਡ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਵੇਂ ਪ੍ਰਬੰਧਾਂ ਨੂੰ ਲੈ ਕੇ, ਕੋਈ ਸਾਫ਼ ਸਫਾਈ, ਕੀ ਕਾਰਨ ਹੈ ਉਹ?
ਜੀ ਨਹੀਂ, ਸਾਫ ਸਫਾਈ ਬਾਈ ਜੀ ਐਕਚੁਅਲ ਚ ਐਤਕੀ ਮੰਡੀਆਂ ਸਰਕਾਰ ਨੇ ਸੋਲਾਂ ਤੋਂ ਚਲਾਤੀਆਂ ਸੀ ਤੇ ਪਹਿਲਾਂ ਦੀ ਹੋਈ ਵੀ ਸੀ, ਪਿੰਡ ਦੇ ਵਿੱਚ ਹੈ ਮੰਡੀ, ਇਸ ਕਰਕੇ ਥੋੜੀ ਬਹੁਤੀ ਪ੍ਰੋਬਲਮ ਆ ਗਈ।
ਹੂੰ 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 ਇੱਕ ਦੱਸਿਆ ਜਾ ਰਿਹਾ ਕੋਈ ਪਾਣੀ ਦਾ ਵੀ, ਜਿਹੜੀਆਂ ਕੋਈ ਪਾਣੀ ਪੀਣ ਵਾਲਾ ਉਹਦੇ ਉੱਪਰ ਢੱਕਣ ਹੈ ਨਹੀਂਗਾ।
ਢੱਕਣ ਬਾਈ ਜੀ ਸੀਗਾ ਇਹਦਾ ਚੋਰੀ ਹੋਇਆ ਵਾ, ਦ- ਅੱਜ ਹੁਣ ਚੋਰੀ ਹੋ ਗਿਆ ਹੋਊਗਾ, ਹੁਣ ਦੁਬਾਰਾ ਫੇਰ ਧਰਾ ਦਿਆਂਗੇ ਸ਼ਾਮ ਤਾਈਂ।
ਇੱਕ ਕੋਈ ਇਹਨਾਂ ਦੇ ਕਹਿਣ ਦੇ ਮੁਤਾਬਕ ਵੀ ਠੇਕੇਦਾਰ ਨੇ ਇਹਨਾਂ ਦੀ ਕੋਈ ਗੱਲ ਹੋਈ ਹੈ, ਇਹਨਾਂ ਨੂੰ ਰੁੱਖਾ ਮਿੱਸਾ ਬੋਲਿਆ, ਕੀ ਕਾਰਨ ਆ ਉਹ ਵੀ ਸਫਾਈ ਕਿਉਂ ਨਹੀਂ ਕੀਤੀ?
ਉਹ ਉਹ ਦੇਖੋ, ਉਹ ਠੇਕੇਦਾਰ ਨਾਲ ਇਹਨਾਂ ਦੀ ਜਿਹੜੀ ਗੱਲਬਾਤ ਹੋਈ ਆ ਉਹ ਮੈਨੂੰ ਪਤਾ ਨਹੀਂ ਹੈਗਾ, ਕੋਈ ਨਹੀਂ ਪਤਾ ਕਰ ਲਾਂਗੇ ਜੋ ਵੀ ਹੋਈ ਹੈ ਗੱਲਬਾਤ।
ਹੂੰ ਨਹੀਂ, ਕਮੇਟੀ, ਮਾਰਕੀਟ ਕਮੇਟੀ ਨੇ ਦਿੱਤਾ ਹੋਊਗਾ ਠੇਕਾ ਤਾਂ।
ਹਾਂਜੀ, ਠੇਕੇ ਜ਼ਿਲ੍ਹਾ ਲੈਵਲ ਤੇ ਹੁੰਦੇ ਹੁੰਦੇ ਜੀ, ਸਾਡੀ ਆਨਲਾਈਨ ਹੀ ਹੁੰਦੇ ਆ ਸਫਾਈਆਂ ਵਗੈਰਾ ਦੇ।
ਸਫਾਈ ਮੰਨ ਲਓ ਜਿਹੜੀ ਕੋਈ ਮਿੱਟੀ ਵਗੈਰਾ ਝਾੜੂ ਵਗੈਰਾ ਲਾਉਣਾ ਹੁੰਦਾ ਉਹਨਾਂ ਨੇ,
ਹਾਂਜੀ, ਸਫਾਈ ਕਰਨੀ ਹੁੰਦੀ
ਪਰ ਝਾੜੂ ਲੱਗਿਆ ਨਹੀਂ, ਤੁਸੀਂ ਵੀ ਦੇਖ ਸਕਦੇ ਹੋ ਮੰਨ ਲਓ।
ਨਹੀਂ, ਉਹ ਥੋੜੀ ਜੀ ਪ੍ਰੋਬਲਮ ਇਹ ਆ ਜਾਂਦੀ ਜ਼ਿਆਦਾ ਪਹਿਲਾਂ ਹੋਣ ਕਰਕੇ ਸਫਾਈ ਜੀ। ਇੱਕ ਵਾਰੀ ਅੱਗੇ ਤਾਂ ਆਪਣੀ ਮੌਕੇ ਦੀ ਮੌਕੇ ਸਫਾਈ ਮੰਨ ਲਓ ਵੀ ਇੱਕ ਦੋ ਮੰਡੀਆਂ ਚੱਲਦੀਆਂ ਸੀ, ਅਠਾਈ ਉਨੱਤੀ ਤਰੀਕ ਤੱਕ ਆਪਾਂ ਕੰਪਲੀਟ ਕਰ ਲੈਂਦੇ ਸੀ, ਉਹਦੇ ਬਾਅਦ ਝੋਨਾ ਆ ਡਿੱਗਦਾ ਸੀ। ਜਦੋਂ ਹੁਣ ਐਤਕੀ ਵਕਫਾ ਪੈ ਗਿਆ, ਤੁਸੀਂ ਐ ਮੰਨੋ ਵੀ ਪੰਦਰਾਂ ਤੋਂ ਵੀਹ ਦਿਨਾਂ ਦਾ, ਉਸ ਕਰਕੇ ਵੀ ਪ੍ਰੋਬਲਮ ਆ ਜਾਂਦੀ ਹੈ ਜੀ।
ਹੂੰ।